ਜੀ ਦੋਸਤੋ, ਅੱਜ ਦਾ ਸਾਡੇ ਕਨੇ ਨਵਾਂ ਲਫ਼ਜ਼ ਹੈ ਜਿਹਦਾ ਪھੱਡਾ, ਫੱਡੀ, ਫਿੱਡਾ ਤੇ ਫਿੱਡੀ। ਔਰ ਇਹਨੇ ਮਾਨੇ ਦੇ ਉੱਤੇ ਅੱਜ ਗੌਰ ਕਰੂੰ। ਖਾਸ ਤੌਰ ਤੇ ਸਾਨੂੰ ਬੜੀ ਖੁਸ਼ੀ ਥੀਂਦੀ ਹੈ ਜਿਹੜੇ ਟਾਈਮ ਤੁਸਾਂ ਇਹਦੇ ਉੱਤੇ ਗੌਰ ਕਰੇਂਦੋ, ਤਵੱਜਾ ਕਰੇਂਦੋ, ਇਹਕੋ ਲਾਈਕ ਕਰੇਂਦੋ, ਇਹਕੋ ਸ਼ੇਅਰ ਕਰੇਂਦੋ, ਇਹਦੇ ਉੱਤੇ ਕਮੈਂਟ ਕਰੇਂਦੋ, ਇਹਕੋ ਗਾਲ ਕੋ ਅੱਗੂ ਤੇ ਟੁਰੇਂਦੋ। ਅਸਾਂ ਤੁਹਾਡਾ ਸ਼ੁਕਰੀਆ ਅਦਾ ਕਰੇਂਦੇ ਸੇ। ਨਾਲ ਅਸਾਂ ਆਪਣੇ ਪੋਤਰੇ, ਸਾਡਾ ਦੋਸਤ ਹੈ ਬਿਹਤਰੀਨ ਮੇਰਾ, ਜਿਹਦਾ ਨਾਂ ਐਨ ਹੈ, ਐਨ ਐਨ ਉਲ ਆਬਿਦੀਨ ਇਹਦਾ ਨਾਂ ਹੈ। ਤੇ ਇਹਦਾ ਨਾਮ ਹੀ ਤਾਂ ਕੋਈ ਨਹੀਂ, ਸ਼ਕਲ ਲਿਖੇ ਦੋ ਆਪ ਆਪ ਸ਼ਕਲ ਲਿਖਾ ਜਾ ਤਾਂ ਕਿ ਮੈਂ ਆਪਣੇ ਲਫ਼ਜ਼ ਲਿਖਾਵਾਂ। ਆਓ ਚਾ ਦਿਖਾਓ ਜੀ ਸ਼ਕਲ, ਠੀਕ ਹੈ। ਇਹ ਇਹ ਜੀ ਥੋੜਾ ਜਿਹਾ ਥੀ ਤਾਂ ਪਤਾ ਲੱਗ ਸੇ ਨਾ ਉਹਨਾਂ ਕੋ। ਇਹ ਇਹ ਹੈ ਜੀ ਸੇ। ਅੱਜ ਅਸਲ ਕਿਨੇ ਲਫ਼ਜ਼ ਹੈ ਫੱਡਾ। ਫੱਡਾ ਮਾਨੇ ਮੁਸੀਬਤ, ਜੰਜਾਲ, ਕੋਈ ਗਿੱਚੀ ਦਾ ਗੈੜ, ਕੋਈ ਚੱਚਰ ਪੈ ਵੜਨਾ ਗੱਲ ਚ, ਕੋਈ ਇਵੇਂ ਖਾਮ ਖਾ ਦਾ ਉਲਝਾਓ, ਇਹ ਕੋ ਸੈਂਦਨ ਫੱਡਾ। ਤੇ ਬਿਆ ਵਾਲਾ ਕਿਆ ਹੈ? ਫੱਡੀ। ਇੱਕ ਫੱਡੀ ਜਿਹੜਾ ਹੈ, ਇੱਕ ਤਾਂ ਇਹ ਕੁਸ਼ਤੀ ਦਾ ਇੱਕ ਦਾਅ ਹੈ ਫੱਡੀ ਮਾਰਨ, ਉਹ ਲੱਤ ਨਾਲ ਮਰੀਂਦੀ ਹੈ ਔਰ ਮਰੀਂਦੀ ਵੀ ਲੱਤ ਤੇ ਤੇ ਮਰੀਂਦੀ ਪੇਰ ਨਾਲ ਹੈ, ਤਲ ਪੇਰ ਦੇ ਨਾਲ ਇਵੇਂ ਮਰੀਂਦੇ ਨੇ, ਉਹ ਕਹਿੰਦੇ ਫੱਡੀ ਮਾਰਨ। ਤੇ ਫੱਡੀ ਯਾਨੀ ਜਿਹੜਾ ਕੋਈ ਮੁਸੀਬਤ ਵਾਲਾ ਬੰਦਾ ਹੋਵੇ ਕਿ ਉਹ ਯਾਰ ਉਹ ਤਾਂ ਫਲਾਣਾ ਫੱਡੀ ਬੰਦਾ ਯਾਰ, ਪਰੇ ਕਰੋ ਯਾਰ ਉਹ। ਤਾਂ ਇਹ ਬੜੇ ਨੂੰ ਅਜੀਬ ਲਫ਼ਜ਼ ਨੇ ਸਾਰੇ ਕਨੇ, ਇਹਦੇ ਉੱਤੇ ਗੌਰ ਕਰੇ ਦੇ ਬੈਠੋ ਸਾਂ ਇਹਦੇ ਮਾਨੇ। ਤੇ ਤੁਸਾਂ ਜਿਹੜੇ ਲਾਈਕ ਕਰਦੇ ਹੋ ਤਾਂ ਸਾਰੇ ਕਿਤੇ ਬੜੀ ਹੈਰਾਨੀ ਦੀ ਗੱਲ ਥੀਂਦੀ ਹੈ ਜੋ ਜਿਹੜੇ ਅਸਾਂ ਦੇਖਦੇ ਸੀ ਵੀ ਕਿੱਥਾਂ ਕਿੱਥਾਂ ਸਾਕੂੰ ਡਿੱਠਾ ਵੇਂਦੇ, ਉਹ ਜਿਹੜਾ ਤਜਜ਼ੀਆ ਹੁੰਦਾ ਇਹਦੇ ਬਾਅਦ ਵਿੱਚ ਆਉਂਦੇ ਇੱਕ ਐਨਾਲਾਈਜ਼ ਕਰਕੇ ਦੱਸਦੇ ਨੇ, ਤਾਂ ਅਸਾਂ ਹੈਰਾਨ ਥੀਂਦੂ ਜੋ ਬਈ ਅਮਰੀਕਾ ਹੈ, ਸਾਊਦੀ ਅਰਬ ਦੇ ਵਿੱਚ ਤਾਂ ਚਲੋ ਇੱਥਾਂ ਸਰਾਇਕੀ ਵਧਣ ਜਿੱਥਾਂ ਵਧਣ, ਜਨੂਬੀ ਅਫਰੀਕਾ ਕਨੂੰ ਵੀ ਇਤਨੇ ਸਾਰੇ ਲੋਕ ਦੇਖਦੇ ਨੇ। ਹੁਣ ਇੰਡੀਆ ਵਿੱਚ ਦੇਖਣ ਤੋਂ ਠੀਕ ਹੈ, ਇੰਡੀਆ ਤਾਂ ਭਰਿਆ ਪਿਆ ਸਰਾਇਕੀਆਂ ਦੇ ਨਾਲ, ਅਫਗਾਨਿਸਤਾਨ ਭਰਿਆ ਪਿਆ ਸਰਾਇਕੀਆਂ ਦੇ ਨਾਲ, ਉਹ ਇਵੇਂ ਕਸ਼ਮੀਰ ਤੱਕ ਦੇਖੋ, ਇਹ ਵੀ ਸਾਰਾ ਖਿੱਤਾ ਸਰਾਇਕੀ ਖਿੱਤਾ ਹੀ ਸਮਝੋ ਸਮਝਦੋ ਅਸਾਂ, ਇਹ ਆਪਣਾ ਹੀ ਹੈ ਨਾ ਸਾਰਾ ਕੁਝ ਆਪਣਾ। ਪਹਾੜੇ ਨੂੰ ਲਾ ਤੇ ਸਮੁੰਦਰੇ ਤੱਕ ਪੇ ਵੰਜੂ, ਸਿੰਧ ਦੇ ਅੰਦਰ ਤੱਕ ਤਾਂ ਸਰਾਇਕੀ ਕਨੂੰ ਜ਼ਿਆਦਾ, ਸਰਾਇਕੀ ਸਿੰਧੀ ਕਨੂੰ ਜ਼ਿਆਦਾ ਬੋਲੀ ਵੰਦੀ। ਤਾਂ ਇਹ ਤਰੀਕੇ ਨਾਲ ਦੂਜਾ ਲਫ਼ਜ਼ ਸਾਡਾ ਹੈ ਫਿੱਡਾ। ਫਿੱਡਾ ਕੇ ਕੁ ਸਡੇਂਦੇ? ਫਿੱਡਾ ਉਹ ਕੁ ਸਡੇਂਦੇ ਜਿਹਦਾ ਪੇਰ ਡਿੰਗਾ ਹੋਵੇ, ਜਿਹਦਾ ਪੇਰ ਡਿੰਗਾ ਹੋਵੇ, ਲੱਤ ਡਿੰਗੀ ਨਾ, ਜਿਹਦਾ ਪੇਰ ਡਿੰਗਾ ਹੋਵੇ ਉਹ ਕੋ ਉਹ ਸਡੇਂਦੇ ਫਿੱਡਾ। ਤੇ ਫਿੱਡੀ ਵੀ ਉਹ ਕੋ ਸਡੇਂਦੇ। ਤੇ ਉਹ ਕੋਈ ਚੀਜ਼ ਜੇਕਰ ਇਵੇਂ ਸਿੱਧੀ ਨਾ ਹੋਵੇ ਤੇ ਥੋੜੀ ਜਿਹੀ ਇਂ ਤਿਰਛੀ ਹੋਵੇ ਤਾਂ ਉਹ ਕੋ ਵੀ ਕਹਿੰਦੇ ਨੇ ਇਹ ਫਿੱਡੀ ਹੈ, ਯਾਨੀ ਤਵਾਜ਼ੁਨ ਵਿੱਚ ਕਹਿਣੀ। ਕੋਈ ਚੀਜ਼ ਇਹ ਥੋੜੀ ਜਿਹੀ ਥਈ ਹੋਵੇ ਤਾਂ ਵਲਾ ਵੀ ਆਖਦੇ ਨੇ ਇਹ ਫਿੱਡੀ ਹੈ, ਯਾਨੀ ਕੋਈ ਚੀਜ਼ ਤਵਾਜ਼ੁਨ ਕੋਲੋਂ ਵਿਗੜੀ ਹੋਈ ਹੋਵੇ ਤਾਂ ਉਹ ਕੋ ਆਖਦੇ ਨੇ ਫਿੱਡਾ ਜਾਂ ਫਿੱਡੀ। ਇਹ ਫਲਾਣੀ ਸ਼ੈ ਜਿਹੜੀ ਹੈ ਫਿੱਡੀ ਹੈ, ਯਾਨੀ ਥੋੜੀ ਜਿਹੀ ਤਵਾਜ਼ੁਨ ਕੋਲੋਂ ਵਿਗੜੀ ਹੋਈ ਹੈ, ਡਿੰਗੀ ਹੈ। ਇਵੇਂ ਪੇਰ ਜਿੰਦਾ ਮੁੜਿਆ ਹੋਇਆ ਹੈ, ਲੱਤ ਪੂਰੀ ਨਾ, ਇੱਕ ਦਫਾ ਵਲਾ ਪੇ ਦੱਸਣ, ਲੱਤ ਪੂਰੀ ਨਾ, ਪੇਰ ਮੁੜਿਆ ਹੋਇਆ ਹੋਵੇ। ਤਾਂ ਦੋਸਤੋ, ਇਹ ਇਹ ਪ੍ਰੋਗਰਾਮ ਕੋ ਆਪ ਤਵੱਜੋ ਨਾਲ ਦੇਖਦੇ ਹੋਏ ਅਸਾਂ ਤੁਹਾਡੇ ਸ਼ੁਕਰਗੁਜ਼ਾਰ ਸੇ। ਜਿਹੜੇ ਵੇਲੇ ਅਸਾਂ ਇਹਦਾ ਤਜਜ਼ੀਆ ਕਰਦੇ ਦੇਖਦੇ ਸੀ ਤਾਂ ਸਾਨੂੰ ਹੈਰਾਨੀ ਥੀਂਦੀ ਹੈ ਜੋ ਅਲਹਮਦੁਲਿਲਾ ਲੋਕ ਆਪਣੀ ਜ਼ਬਾਨ ਕੋ ਮਜ਼ੀਦ ਸਿੱਖਣ ਚਾਹੁੰਦੇ ਨੇ, ਮਜ਼ੀਦ ਅੱਗੇ ਤੇ ਪਹੁੰਚਾਉਣ ਚਾਹੁੰਦੇ ਨੇ। ਇਹ ਜਿਤਨਾ ਤੁਸੀਂ ਅੱਗੂ ਤੇ ਪਹੁੰਚੇ ਸੋ, ਉਤਨਾ ਹੀ ਤੁਹਾਡੀ ਆਪਣੀ ਜ਼ੁਬਾਨ ਤਰੱਕੀ ਕਰੇ ਸੀ। ਸਰਾਇਕੀ ਦੁਨੀਆ ਦੇ ਮਿੱਠੀ ਜ਼ਬਾਨਾਂ ਦੇ ਵਿੱਚੋਂ ਹੈ। ਇਹਕੋ ਮਿੱਠਾ ਮਜ਼ੀਦ ਕੈਂ ਬਣਾਵਣੇ, ਉਹ ਤਾਂ ਤੁਸੀਂ ਬਣਾਵਣੇ। ਇਹਕੋ ਸ਼ੇਅਰ ਕਰੋ, ਲਾਈਕ ਕਰੋ, ਜ਼ੇਰ, ਜ਼ਬਰ, ਪੇਸ਼। ਅਸਾਂ ਤੁਹਾਡੇ ਮੁੰਤਜ਼ਰ ਹਾਂ। ਸ਼ਾਲਾ।